ਹਾਂਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਪਹੁੰਚੇ ਹਾਂ ਗੁਰਦੁਆਰਾਸ੍ਰੀਫਤਹਿਗੜ੍ਹਸਾਹਿਬ, ਜਿੱਥੇ ਕਿ ਤੁਸੀਂ ਵੇਖ ਰਹੇ ਹੋ ਇਸ ਜਗ੍ਹਾ ਤੇ ਨਾ ਬੇਸਮੈਂਟ ਬਣ ਰਹੀ ਆ, ਜਿਸ ਤੇ ਇੱਥੇ ਲੈਂਟਰ ਦੀ ਸੇਵਾ ਚੱਲ ਰਹੀ ਆ। ਤੇ ਆਹ ਦਿਖਾਓ ਵੀਰ ਜੀ ਇੱਧਰ, ਆਪਣੇ ਨਾਲ ਵੀ- ਵੀਰ ਗੁਰਵਿੰਦਰ ਸਿੰਘ ਜੁਗਨੀ ਵੀ ਜੀ ਨਾਲ ਨੇ। ਤੇ ਆਹ ਦੇਖੋ ਤੁਸੀਂ, ਇੱਥੇ ਜਿਹੜੀ ਸੇਵਾ ਚੱਲ ਰਹੀ ਆ, ਇਹ ਲੈਂਟਰ ਲੱਗਣਾ ਇਸ ਦੇ ਉੱਪਰ। ਜਿਵੇਂ ਕਿ ਜ- ਜਦੋਂ ਸਭਾ ਆਉਂਦੀ ਆ, ਉਸ ਸਮੇਂ ਨਾ ਬਹੁਤ ਦਿੱਕਤ ਆਉਂਦੀ ਆ, ਜਿਵੇਂ ਕਿ ਉਸ ਸਮੇਂ ਨਾ ਜਿਹੜੀਆਂ ਸੰਗਤਾਂ ਦਾ ਇਕੱਠ ਭਾਰੀ ਹੋ ਜਾਂਦਾ ਏ, ਭਾਰੀ ਰਸ ਆਉਣ ਕਾਰਨ ਦਿੱਕਤ ਆ ਜਾਂਦੀ ਆ ਮੱਥਾ ਟੇਕਣ ਦੇ ਵਿੱਚ ਸ਼ਰਧਾਲੂਆਂ ਨੂੰ। ਤੇ ਜਿਹੜਾ ਆਹ ਰਸਤਾ ਹੇਠਾਂ ਨੂੰ ਜਾਣਾ ਜੀ, ਇਹ ਅੰਡਰਗਰਾਉਂਡ, ਉਧਰੋਂ ਆ ਕੇ ਇਹਦਾ ਦਿਖਾਓ ਵੀਰ ਜੀ, ਉਧਰੋਂ ਆ ਕੇ ਨਾ ਹੇਠਾਂ ਦੇ ਨਿਚਲੂ ਨਿਕਲਣ ਦੀ ਸੰਗਤ ਆ, ਇਹ ਵੀ ਭੋਰਾ ਸਾਹਿਬ ਨੂੰ ਜਾਊਗਾ ਰਸਤਾ। ਆ ਅੱਗੇ ਆ ਜਾਓ ਵੀਰ ਜੀ, ਅੱਗੇ ਆ ਕੇ ਦਿਖਾ ਦਿਓ ਉੱਪਰ ਨੂੰ ਆ ਕੇ। ਹਾਂਜੀ, ਆਹ ਦਿਖਾ ਰਿਹਾ ਸੀ ਨਾ ਵੀਡੀਓ ਵਿੱਚ, ਜਿਵੇਂ ਤੁਸੀਂ ਵੇਖ ਰਹੇ ਹੋ, ਆਹ ਦੇਖੋ ਇਸ ਤਰ੍ਹਾਂ ਹੋ ਰਿਹਾ ਜੀ ਕੰਮ। ਇਹ ਇਹ ਨੀਚੇ ਨੂੰ ਰਸਤਾ ਨਿਕਲੇਗਾ, ਇਹ ਜਾਵੇਗਾ ਵੀ ਨੀਚੇ ਨੂੰ ਜਿਹੜੀ ਸੰਗਤ ਆ ਸਿੱਧਾ ਹੀ ਜਾਣਾ, ਕਿਸੇ ਨੇ ਇੱਧਰ ਨੂੰ ਜਾਣਾ ਤੇ ਭੋਰਾ ਸਾਹਿਬ ਨੂੰ ਵੀ ਰਸਤਾ ਜਾਵੇਗਾ ਇਸ ਤਰਫ ਤੋਂ, ਤੇ ਉੱਥੇ ਸੰਗਤ ਜਿਹੜੀ ਕਿ ਨਤਮਸਤਕ ਆਰਾਮ ਨਾਲ ਹੋ ਸਕੇ, ਹਨਾ ਜੀ, ਉਸ ਕਰਕੇ ਇਹ ਸੇਵਾ ਚੱਲ ਰਹੀ ਆ। ਅਸੀਂ ਨਾ ਜਿਹੜੀ ਇਹ ਵੀਡੀਓ ਬਣਾਉਣ ਦਾ ਸਾਡਾ ਮਹੱਤਵ ਕੀ ਆ ਵੀ ਸੰਗਤਾਂ ਵੱਧ ਤੋਂ ਵੱਧ ਪਹੁੰਚੋ ਜੀ ਗੁਰਦੁਆਰਾਸ੍ਰੀਫਤਹਿਗੜ੍ਹਸਾਹਿਬ ਸੇਵਾ ਕਰਨ ਲਈ। ਜਿਵੇਂ ਕਿ ਦੇਖੋ ਤੁਹਾਡੇ ਸਾਹਮਣੇ ਸ਼ਰਧਾਲੂ ਸੇਵਾ ਕਰ ਰਹੇ ਨੇ, ਦੇਖੋ ਜੀ ਵੀ ਵੱਧ ਤੋਂ ਵੱਧ ਸੰਗਤਾਂ ਪਹੁੰਚ ਰਹੀਆਂ। ਬਾਕੀ ਆਪਣੇ ਨਾਲ ਵੀਰ ਗੁਰ- ਵੀਰ ਗੁਰਵਿੰਦਰ ਸਿੰਘ ਜੁਗਨੀ ਜੀ ਨੇ, ਜਿਹੜੇ ਕਿ ਇੱਥੇ ਖੂਨਦਾਨ ਕੈਂਪ ਵੀ ਲਾਉਂਦੇ ਨੇ, ਕਾਫੀ ਸਮੇਂ ਤੋਂ ਸੇਵਾ ਕਰਦੇ ਆ ਰਹੇ ਨੇ ਤੇ ਗੁਰੂ ਘਰ ਨਾਲ ਵੀ ਜੁੜੇ ਹੋਏ ਨੇ। ਇਹ ਨੇ ਵੀਰ ਗੁਰਵਿੰਦਰ ਸਿੰਘ ਜੁਗਨੀ ਆਪਣੇ ਨਾਲ। ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਤੁਹਾਡਾ ਦਾਸ ਗੁਰਵਿੰਦਰ ਸਿੰਘ ਜੋਨੀ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ।
ਹੂੰ ਹਾਂਜੀ।
ਤੇ ਮੈਂ ਅੱਜ ਜਿਹੜੀ ਗੱਲ ਕਰਨ ਜਾ ਰਿਹਾ, ਸਾਧ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕਰਨ ਜਾ ਰਿਹਾ ਵੀ ਜਿਹੜੀ ਸੇਵਾ ਹੈ ਉਹ ਚੱਲ ਰਹੀ ਹੈ ਤੇ ਸੰਗਤ ਵੱਧ ਤੋਂ ਵੱਧ ਪਹੁੰਚੇ, ਇਹ ਸੇਵਾ ਦਾ ਲਾਭ ਉਠਾਵੇ, ਕਿਉਂਕਿ ਇਹ ਬੇਸਮੈਂਟ ਬਣ ਰਿਹਾ ਜਿਹੜਾ ਸਭਾ ਦੇ ਵਿੱਚ ਜਿਹੜੀ ਦਿੱਕਤ ਆਉਂਦੀ ਹੈ, ਜਿਹੜੀ ਸਭਾ ਦੇ ਵਿੱਚ ਬਹੁਤ ਜ਼ਿਆਦਾ ਰਸ਼ ਹੋ ਜਾਂਦਾ ਹੈ, ਜਿਹੜੀ ਉੱਧਰ ਦੀ ਸੰਗਤ ਇੱਧਰ ਨਹੀਂ ਆਉਂਦਾ, ਇੱਧਰ ਦੀ ਸੰਗਤ ਉੱਧਰ ਨਹੀਂ ਜਾ ਹੁੰਦੀ।
ਹਾਂਜੀ। ਹੂੰ ਹੂੰ ਹਾਂਜੀ। ਹਾਂਜੀ ਹਾਂ।
ਔਰ ਬਹੁਤ ਵਧੀਆ ਉਪਰਾਲਾ ਹੈ ਇਹ ਕਾਰ ਸੇਵਾ ਬਾਬਾ ਜੀ ਦਿੱਲੀ ਵਾਲੇ ਹਰਬੰਸ ਸਿੰਘ ਜੀ ਦੀ ਕ- ਬਹੁਤ ਨਿਗਰਾਨੀ ਵਿੱਚ ਬਹੁਤ ਵੱਡਾ ਉਪਰਾਲਾ, ਬਹੁਤ ਵਧੀਆ ਇੱਕ ਕਾਰਜ ਹੈ ਜਿਹੜਾ ਕਿ ਅ, ਉਹਨਾਂ ਦੀ ਦੇਖ ਰੇਖ ਵਿੱਚ ਹੋ ਰਿਹਾ ਹੈ।
ਹੂੰ ਹੂੰ ਨਿਗਰਾਨੀ ਵਿੱਚ। ਹਾਂਜੀ ਹਾਂ।
ਤੇ ਮੈਂ ਸਾਧ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਵੱਧ ਤੋਂ ਵੱਧ ਇੱਥੇ ਪਹੁੰਚ ਕੇ ਗੁਰੂ ਘਰ ਸੇਵਾ ਕਰੋ ਤੇ ਸੇਵਾ ਦਾ ਲਾਭ ਉਠਾਓ। ਸੇਵਾਦਾਰਾਂ ਦੀ ਬੜੀ ਲੋੜ ਹੈ। ਤੇ ਮੇਰੇ ਨਾਲ ਨਰਾਇਣਗੜ੍ਹ ਤੋਂ ਬਖਸ਼ੀਸ਼ ਸਿੰਘ ਜੀ ਲੰਬੜਦਾਰ, ਉਹ ਮੇਰੇ ਨਾਲ ਖੜ੍ਹੇ ਨੇ, ਜਿਹੜੇ ਕਿ ਮਾਤਾ ਗੁਜਰੀ ਲੰਗਰ ਹਾਲ ਦੇ ਵਿੱਚ ਹਰ ਰੋਜ਼ ਨਤਮਸਤਕ ਹੁੰਦੇ ਨੇ, ਸੇਵਾ ਕਰਦੇ ਨੇ ਤੇ ਇਹ ਵੀ ਇੱਥੇ ਹਰ ਰੋਜ਼ ਸੇਵਾ ਨਿਭਾਉਂਦੇ ਨੇ। ਤੇ ਮੈਂ ਤੁਹਾਡਾ ਦਾਸ ਗੁਰਿੰਦਰ ਸਿੰਘ ਜੁਗਨੀ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਸਾਰੀਆਂ ਸੰਗਤਾਂ ਨੂੰ ਫਿਰ ਤੋਂ ਹੱਥ ਜੋੜ ਕੇ ਬੇਨਤੀ ਕਰਦਾ, ਵੱਧ ਤੋਂ ਵੱਧ ਇੱਥੇ ਪਹੁੰਚੋ ਸ਼੍ਰੀ ਫਤਿਹਗੜ੍ਹ ਸਾਹਿਬ, ਵੱਧ ਤੋਂ ਵੱਧ ਪਹੁੰਚੋ, ਸੇਵਾ ਕਰੋ, ਸੇਵਾ ਦਾ ਲਾਭ ਉਠਾਓ। ਸਾਧ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ, ਵੱਧ ਤੋਂ ਵੱਧ ਪਹੁੰਚ ਕੇ ਸੇਵਾ ਦਾ ਲਾਭ ਉਠਾਓ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਸਪੋਰਟ ਕਰ ਦਿਓ। ਮੇਰੇ ਨਾਲ ਜੁਝਾਰ ਸਿੰਘ ਖਰੋੜ, ਜੋ ਕਿ ਪਿੰਡ ਰੁੜਕੀ ਤੋਂ ਸਾਡਾ ਭਾਈ ਹੈ, ਇਹ ਵੀ ਪਿਛਲੇ ਲੰਬੇ ਸਮੇਂ ਤੋਂ ਸੇਵਾ।